ਕਿਵੇਂ ਦੇਖਦੇ ਹੋ, ਇੰਜੀਨੀਅਰ ਦੀ ਪੜ੍ਹਾਈ ਤੋਂ ਬਾਅਦ ਸਿੱਧਾ ਹੀ ਸਮੋਸਿਆਂ ਵਾਲੀ ਰੇਹੜੀ ਦੇ ਸਮੋਸੇ ਤਲਦੇ ਹੋਏ ਨਜ਼ਰ ਆ ਰਹੇ ਹੋ? ਪਿਤਾ ਜੀ ਦਾ ਸੁਪਨਾ ਸੀ ਤੁਹਾਡੇ ਇੰਜੀਨੀਅਰ ਬਣਨਾ, ਸੁਪਨਾ ਵੀ ਪੂਰਾ ਕੀਤਾ, ਪਰ ਅੱਜ ਸਮੋਸੇ ਤਲਣ ਦੀ ਕਿਉਂ ਨੌਬਤ ਪਈ?
ਪਾਪਾ ਦਾ ਸੁਪਨਾ ਤੇ ਇੰਜੀਨੀਅਰ ਬਣਾਉਣ ਦਾ ਹੈਗਾ, ਤੇ ਤੁਹਾਨੂੰ ਪਤਾ ਹੀ ਆ ਕਿ ਇਹਦੇ ਆਲੂ ਵਾਲੇ ਸਮੋਸੇ ਤਾਂ ਬਹੁਤ ਹੀ ਖਾਦੇ ਹੋਣਗੇ।
ਹੂੰ।
ਹੁਣ ਤੇ ਮੈਂ ਖਾਊਂਗਾ ਪਨੀਰ ਵਾਲੇ ਸਮੋਸੇ, ਚੀਜ਼ ਵਾਲੇ ਸਮੋਸੇ ਤੇ ਮਸ਼ਰੂਮ ਵਾਲੇ ਸਮੋਸੇ।
ਪਨੀਰ ਵਾਲੇ ਤੁਸੀਂ ਸਮੋਸੇ ਪਾਲਕ ਵਾਲੇ ਬਣਾ ਰਹੇ ਹੋ, ਹਰੇ ਸਮੋਸੇ ਹੈ, ਇਹ ਅੰਮ੍ਰਿਤਸਰ ਦੇ ਵਿੱਚ ਤੁਸੀਂ ਬਣਾ ਰਹੇ ਹੋ ਜਾਂ ਤੁਹਾਡੇ ਤੋਂ ਇਲਾਵਾ ਹੋਰ ਵੀ ਬਣਾ ਰਹੇ?
ਨਹੀਂ ਸਰ, ਇੱਥੇ ਮੇਰੇ ਇਲਾਵਾ ਤੇ ਕੋਈ ਨਹੀਂ ਬਣਾ ਰਿਹਾ। ਇੱਥੇ ਕਿ ਸਟਾਰਟ ਕਰਨ ਵਾਲਾ ਮੈਂ। ਆਉਣ ਵਾਲੇ ਟਾਈਮ ਦੇ ਵਿੱਚ ਲੋਕੀ ਨਾ ਕਹਿਣਗੇ, ਯਾਰ ਪੀਜ਼ਾ ਪੀਜ਼ਾ ਨਹੀਂ ਖਾਣਾ, ਪੀਜ਼ਾ ਨਾ ਸਮੋਸਾ ਖਾਣਾ। ਜਦੋਂ ਮੇਰਾ ਸਮੋਸਾ ਖਾਓਗੇ ਨਾ ਤੇ ਆਇਲ ਆ ਵੇਖ ਲਓ ਸਰ, ਆਇਲ ਕਿੱਥੇ ਵੀ ਨਹੀਂ ਲੱਗਿਆ। ਆ ਵੇਖ ਲਓ, ਆਇਲ ਦਾ ਪੂਰਾ ਨਾਮ ਨਿਸ਼ਾਨ ਨਹੀਂ ਹੈ।
ਹੂੰ ਜੀ। ਪੀਜ਼ਾ ਵਾਲਾ ਸਮੋਸਾ ਜਿਹੜਾ, ਇਹਦੇ ਵਿੱਚ ਪਾਉਂਦੇ ਕੀ ਹੋ ਤੁਸੀਂ?
ਇਹਦੇ ਵਿੱਚ ਪੀਜ਼ੇ ਦਾ ਸਾਰਾ ਮਟੀਰੀਅਲ ਪੈਂਦਾ ਹੈ, ਚੀਜ਼ ਵੀ ਪੈਂਦਾ ਹੈ, ਬੈਲ ਪੇਪਰ ਵੀ ਪੈਂਦੇ ਨੇ, ਉਹਦਾ ਕੋਰਨ ਵੀ ਪੈਂਦੇ ਨੇ।
ਜੀ। ਮਤਲਬ ਪੀਜ਼ੇ ਦਾ ਟੇਸਟ ਹੁਣ ਸਮੋਸੇ ਦੇ ਵਿੱਚ ਆਏਗਾ, ਲੇਅਰ ਵੈਸੀ ਰਹੇਗੀ ਪੀਜ਼ੇ ਦੀਆਂ ਵਾਲੀ?
ਜਿਵੇਂ ਲੇਅਰ ਨਿਕਲਦੀ ਹੈ ਨਾ, ਉਵੇਂ ਸੇਮ ਚੀਜ਼ ਨਿਕਲੇਗੀ ਪੀਜ਼ਾ ਕੀ ਕਹਿੰਦੇ ਪੀਜ਼ਾ ਸਮੋਸੇ ਦੀ।
ਹਾਂ, ਰਿਸ਼ਤੇਦਾਰ ਭੈਣ ਭਰਾ ਵੀ ਆਉਂਦੇ ਹੋਣਗੇ, ਯਾਰ ਦੋਸਤ ਵੀ ਆਉਂਦੇ ਹੋਣਗੇ, ਕਿੰਨਾ ਕੁ ਤਾਨੇ ਮਿਹਣੇ ਮਾਰਦੇ ਕਿ ਯਾਰ ਇੰਜੀਨੀਅਰ ਮੁੰਡਾ ਸੀ ਪਰ ਅੱਜ ਸਮੋਸੇ ਤਲਣ ਡਿਆ?
ਮੈਂ ਤਾਂ ਕਹਾਂਗਾ ਇਸ ਤਾਨੇ ਮਾਰਦੇ ਮਾਰ ਲੈਣ, ਮੈਂ ਤਾਂ ਕਹਿੰਦਾ ਹੋਰ ਮਾਰ ਲੈਣ, ਜਿੰਨਾ ਮਾਰ ਸਕਦੇ ਮਾਰ ਲੈਣ, ਮੈਂ ਤੇ ਮੈਂ ਨਹੀਂ ਪਿੱਛੇ ਹਟਣ ਵਾਲਾ।
ਹੂੰ। ਇਹ ਰਾਈਡ ਦੇ ਨਾਲ ਨਾਲ ਜਦੋਂ ਰਾਈਡਰ ਰਾਈਡ ਤੇ ਜਾਂਦੇ ਸੀ ਤੁਸੀਂ, ਚਾਹੇ ਪਹਾੜਾਂ 'ਚ ਚਾਹੇ ਮੈਦਾਨੀ ਏਰੀਏ 'ਚ, ਕਿਤੇ ਵੀ ਜਾਂਦੇ ਸੀ, ਤਾਂ ਉੱਥੋਂ ਨੌਲੇਜ ਮਿਲਦਾ ਸੀ ਇਹਨਾਂ ਚੀਜ਼ਾਂ ਦਾ?
ਹਾਂ, ਕਾਫੀ ਚੀਜ਼ਾਂ ਮੈਂ ਮੈਗੀ ਵਗੈਰਾ ਕਾਫੀ ਚੀਜ਼ਾਂ ਸਿੱਖ ਕੇ ਆਇਆ ਬਾਹਰੋਂ। ਮੈਂ ਚਾਹ ਵੀ ਪਹਾੜਾਂ ਤੋਂ ਸਿੱਖੀ ਮੈਂ ਆ ਕੇ, ਹੁਣ ਸਮੋਸੇ ਸਿੱਖ ਕੇ ਆ ਗਿਆ।
ਆਮ ਬੰਦੇ ਦੀ ਜੇਬ ਦੇ ਵਿੱਚ ਆਉਂਦੇ ਨੇ ਇਹ ਸਮੋਸੇ, ਮਤਲਬ ਇਹ ਬਜਟ ਦੇ ਵਿੱਚ ਆ ਜਾਂਦੇ ਨੇ ਜਾਂ ਨਹੀਂ ਆਉਂਦੇ?
ਮੈਕਡੋਨਲਡ ਹੈ, ਡੋਮਿਨੋਜ਼ ਆ, ਕੀ ਕਹਿੰਦੇ ਪੀਜ਼ਾ ਪੀਜ਼ਾ ਵਾਲੇ ਕਾਫੀ ਹੈਗੇ, ਤੇ ਉਹ ਤੁਹਾਨੂੰ ਪਤਾ ਸੌ ਤੋਂ ਉੱਤੇ ਉੱਤੇ ਚੀਜ਼ਾਂ ਹੈਗੀਆਂ।
ਹੂੰ ਜੀ। ਹੂੰ।
ਵੀ ਮੈਂ ਉਹੀ ਪੀਜ਼ਾ ਚੀਜ਼ ਨੂੰ ਨਾ ਇਹ 'ਚ ਭਰ ਕੇ ਨਾ ਮੈਂ ਪੱਚੀ ਰੁਪਏ ਦਾ ਵੇਚ ਰਿਹਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ। ਦੋਸਤੋ, ਅੱਜ ਤੁਹਾਨੂੰ ਅੰਮ੍ਰਿਤਸਰ ਦੇ ਇਹੋ ਜਿਹੇ ਇੰਜੀਨੀਅਰ ਨਾਲ ਮਿਲਾਉਣ ਜਾ ਰਿਹਾ ਹਾਂ ਜਿਸ ਦੇ ਪਿਤਾ ਜੀ ਦਾ ਸੁਪਨਾ ਸੀ ਕਿ ਉਹ ਬੱਚਾ ਇੰਜੀਨੀਅਰ ਬਣੇ। ਪਿਤਾ ਜੀ ਦਾ ਸੁਪਨਾ ਵੀ ਇਸ ਬੱਚੇ ਨੇ ਪੂਰਾ ਕੀਤਾ, ਇੰਜੀਨੀਅਰ ਦੀ ਪੜ੍ਹਾਈ ਕੀਤੀ, ਪਰ ਇੰਜੀਨੀਅਰ ਦੀ ਪੜ੍ਹਾਈ ਤੋਂ ਬਾਅਦ ਰਾਈਡਰ ਚਾਹ ਵਾਲੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਰਾਈਡਰ ਚਾਹ ਵਾਲੇ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਹੀ ਆਪਣਾ ਸੈਟਅਪ ਲਾਇਆ ਹੈ, ਸਮੋਸੇ ਤਲਦਾ ਹੋਇਆ ਨਜ਼ਰ ਆ ਰਿਹਾ ਹੈ ਅੰਮ੍ਰਿਤਸਰ ਦਾ ਇੰਜੀਨੀਅਰ। ਤਾਂ ਇੱਥੇ ਜਿਹੜੇ ਨੇ ਤਰ੍ਹਾਂ ਤਰ੍ਹਾਂ ਦੇ ਸਮੋਸੇ ਬਣਾ ਰਹੇ ਨੇ, ਹੈਲਥੀ ਹੈਲਦੀ ਸਮੋਸੇ ਨੇ। ਜ਼ਿਆਦਾਤਰ ਆਲੂ ਵਾਲੇ ਸਮੋਸੇ ਤਾਂ ਅਸੀਂ ਸਾਰੇ ਜਾਣਦੇ ਹਾਂ, ਪਰ ਇੱਥੇ ਜਿਹੜੇ ਸਮੋਸੇ ਬਣਾਏ ਜਾ ਰਹੇ ਨੇ ਪਨੀਰ ਵਾਲੇ ਸਮੋਸੇ ਅਤੇ ਚੀਜ਼ ਵਾਲੇ ਸਮੋਸੇ ਨੇ। ਤਾਂ ਵਿਪਨ ਜੀ ਇੰਜੀਨੀਅਰ ਨੇ, ਤਾਂ ਇੰਜੀਨੀਅਰ ਦੀ ਪੜ੍ਹਾਈ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਜੀ ਇੱਥੇ ਸਮੋਸੇ ਤਲਦੇ ਹੋਏ ਨਜ਼ਰ ਆ ਰਹੇ ਨੇ, ਤਾਂ ਸਮੋਸੇ ਵੇਲੇ ਵੀ ਜਾਂਦੇ ਨੇ ਤੇ ਸਮੋਸੇ ਤਲੇ ਵੀ ਜਾਂਦੇ ਨੇ। ਵਿਪਨ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਨਮਸਕਾਰ ਸਰ। ਹੋਰ ਸਰ?
ਵਿਪਨ ਜੀ, ਕਿਵੇਂ ਦੇਖਦੇ ਹੋ, ਇੰਜੀਨੀਅਰ ਦੀ ਪੜ੍ਹਾਈ ਤੋਂ ਬਾਅਦ ਸਿੱਧਾ ਹੀ ਸਮੋਸਿਆਂ ਵਾਲੀ ਰੇਹੜੀ ਦੇ ਸਮੋਸੇ ਤਲਦੇ ਹੋਏ ਨਜ਼ਰ ਆ ਰਹੇ ਹੋ? ਪਿਤਾ ਜੀ ਦਾ ਸੁਪਨਾ ਸੀ ਤੁਹਾਡੇ ਇੰਜੀਨੀਅਰ ਬਣਨਾ, ਸੁਪਨਾ ਵੀ ਪੂਰਾ ਕੀਤਾ, ਪਰ ਅੱਜ ਸਮੋਸੇ ਤਲਣ ਦੀ ਕਿਉਂ ਨੌਬਤ ਪਈ?
ਨਹੀਂ ਸਰ, ਪਾਪਾ ਦਾ ਸੁਪਨਾ ਤਾਂ ਇੰਜੀਨੀਅਰ ਬਣਾਉਣ ਦਾ ਹੈਗਾ, ਠੀਕ ਹੈ।
ਜੀ।
ਤੇ ਤੁਹਾਨੂੰ ਪਤਾ ਹੀ ਆ ਕਿ ਕਹਿੰਦੇ ਆਲੂ ਵਾਲੇ ਸਮੋਸੇ ਤਾਂ ਬਹੁਤ ਹੀ ਖਾਦੇ ਹੋਣਗੇ।
ਹੂੰ।
ਹੁਣ ਤੇ ਮੈਂ ਖਵਾਉਂਗਾ ਪਨੀਰ ਵਾਲੇ ਸਮੋਸੇ, ਚੀਜ਼ ਵਾਲੇ ਸਮੋਸੇ ਤੇ ਮਸ਼ਰੂਮ ਵਾਲੇ ਸਮੋਸੇ।
ਜੀ। ਹੂੰ
ਤੇ ਹਰ ਕੋਈ ਦੇ ਰਿਹਾ ਵਾ, ਕੀ ਕਹਿੰਦੇ ਆਲੂ, ਲੋਕੀ ਅੱਕ ਗਏ ਨੇ ਆਲੂ ਖਾ ਖਾ ਕੇ।
ਹੂੰ ਹੂੰ
ਮੈਂ ਕਹਿੰਦਾ ਕੁਝ ਨਵਾਂ ਦੇ ਸਕਾਂ।
ਹੂੰ
ਤੁਸੀਂ ਦੇਖੋਗੇ ਆਉਣ ਵਾਲੇ ਟਾਈਮ ਦੇ ਵਿੱਚ ਲੋਕੀ ਨਾ ਕਹਿਣਗੇ ਯਾਰ ਪੀਜ਼ਾ ਪੀਜ਼ਾ ਨਹੀਂ ਖਾਣਾ, ਪੀਜ਼ਾ ਨਾਲ ਸਮੋਸਾ ਖਾਣਾ।
ਕੀ ਬਾਤ ਹੈ।
ਤੇ ਕਹਿਣਗੇ ਮਸ਼ਰੂਮ ਵਾਲੀ, ਕੀ ਕਹਿੰਦੇ, ਮਸ਼ਰੂਮ ਮਸ਼ਰੂਮ ਵਾਲਾ ਪੀਜ਼ਾ ਨਹੀਂ ਖਾਣਾ, ਮਸ਼ਰੂਮ ਵਾਲਾ ਹੀ ਸਮੋਸਾ ਹੀ ਖਾਣਾ।
ਹੂੰ
ਤੇ ਚੀਜ਼ ਵਾਲਾ ਵੀ ਪੀਜ਼ਾ ਨਹੀਂ, ਕੁਝ ਨਹੀਂ ਖਾਣਾ, ਚੀਜ਼ ਵਾਲੀ ਕੋਈ ਚੀਜ਼, ਸਮੋਸਾ ਖਾਣਾ ਚੀਜ਼ ਵਾਲਾ।
ਜੀ ਜਲਾ।
ਤੇ ਪਾਲਕ ਦਾ ਨਾ, ਜਿਹੜੀ ਪਾਲਕ ਪਨੀਰ ਖਾਂਦੇ ਨਾ ਲੋਕੀ ਰੋਟੀਆਂ ਦੇ ਨਾਲ, ਮੈਂ ਪਾਲਕ ਪਨੀਰ ਵਾਲੇ ਸਮੋਸੇ ਖਾਊਂਗਾ ਇੱਥੇ।
ਹੂੰ ਹੂੰ ਪਰ ਹਰੇ ਹਰੇ ਸਮੋਸੇ ਪਹਿਲੀ ਵਾਰ ਵੇਖ ਰਿਹਾ ਮੈਂ ਇਹਦਾ, ਕਿਉਂਕਿ ਜ਼ਿਆਦਾਤਰ ਸਮੋਸੇ ਹਰੇ ਨਹੀਂ ਹੁੰਦੇ, ਇਹ ਹਰੇ ਹਰੇ ਸਮੋਸੇ ਜਿਹੜੇ ਪਹਿਲੀ ਵਾਰ ਦੇਖ ਰਿਹਾ। ਕਿਵੇਂ ਮਨ ਦੇ ਵਿੱਚ ਵਿਚਾਰ ਆਇਆ ਇਹਨਾਂ ਸਮੋਸਿਆਂ ਬਾਰੇ?
ਇਹ ਹਰੇ ਸਮੋਸੇ ਮੈਂ ਨਾ ਰਾਜਸਥਾਨ ਦੇ ਵਿੱਚ ਦੇਖਿਆ ਸੀ, ਤੇ ਉੱਥੇ ਲੋਕੀ ਬੜਾ ਇਸ ਚੀਜ਼ ਨੂੰ ਲੈ ਕੇ ਬੜਾ ਵਧੀਆ, ਬੜਾ ਵਧੀਆ, ਉੱਥੇ ਇੰਨਾ ਰਸ਼ ਪਿਆ ਹੈ, ਲੋਕੀ ਐ ਖਾ ਰਹੇ ਨੇ, ਮੈਂ ਪਤਾ ਨਹੀਂ ਕੀ ਖਾ ਰਹੇ ਨੇ ਉੱਥੇ।
ਜੀ। ਹੂੰ ਜੀ।
ਤੇ ਮੈਂ ਉੱਥੇ ਜਾ ਕੇ ਦੇਖਿਆ ਤੇ ਉੱਥੇ ਨਾ ਹਰੇ ਹਰੇ ਰੰਗ ਦੇ ਸਮੋਸੇ ਵਿਕਣ ਦੇ ਆ।
ਸਿੱਧਾ ਰੱਖਿਓ। ਹੂੰ ਹੂੰ
ਤੇ ਮੈਂ ਬੋਲਿਆ ਆਹ ਕੀ ਚੀਜ਼ ਹੈਗੀ ਆ, ਅਲੱਗ ਹੀ ਚੀਜ਼ ਹੈਗੀ।
ਹੂੰ
ਤੇ ਮੈਂ ਸਟਾਰਟ, ਮੈਂ ਬੋਲਿਆ ਚਲੋ ਠੀਕ ਹੈ, ਇੱਕ ਕਰਿਓ। ਖਾਧਾ, ਇੰਨਾ ਟੇਸਟ ਲੱਗਾ। ਫਿਰ ਉਹਨਾਂ ਪੁੱਛਿਆ ਕੀ ਹੈਗਾ, ਕਹਿੰਦਾ ਪਾਲਕ ਪਨੀਰ ਵਾਲੇ ਸਮੋਸੇ ਹੈਗੇ।
ਜੀ। ਤੇ ਜਿਹੜੇ ਇਹ ਪਨੀਰ ਵਾਲੇ ਤੁਸੀਂ ਸਮੋਸੇ ਪਾਲਕ ਵਾਲੇ ਬਣਾ ਰਹੇ ਹੋ, ਹਰੇ ਸਮੋਸੇ ਆ, ਇਹ ਅੰਮ੍ਰਿਤਸਰ ਦੇ ਵਿੱਚ ਤੁਸੀਂ ਬਣਾ ਰਹੇ ਹੋ ਜਾਂ ਤੁਹਾਡੇ ਤੋਂ ਇਲਾਵਾ ਹੋਰ ਵੀ ਬਣਾ ਰਹੇ ਹੋ?
ਨਹੀਂ ਸਰ, ਇੱਥੇ ਮੇਰੇ ਇਲਾਵਾ ਤੇ ਕੋਈ ਨਹੀਂ ਬਣਾ ਰਿਹਾ ਇੱਥੇ।
ਹੂੰ
ਇੱਥੇ ਕੀ ਸਟਾਰਟ ਕਰਨ ਵਾਲਾ ਮੈਂ ਹੀ। ਪਾਲਕ ਪਨੀਰ ਸਮੋਸੇ ਇੱਥੇ ਬਾਹਰ ਤਾਂ ਹੋਣਗੇ ਹੀ, ਅੰਮ੍ਰਿਤਸਰ ਤੋਂ ਬਾਹਰ ਮੇਰੇ ਖਿਆਲ ਨਾਲ ਹੋਣਗੇ ਕਿਤੇ ਨਾ ਕਿਤੇ, ਮਗਰ ਇੱਥੇ ਬਣਾਉਣ ਵਾਲਾ ਅੰਮ੍ਰਿਤਸਰ ਦੇ ਵਿੱਚ ਮੈਂ ਇਕੱਲਾ ਮੈਂ ਹੀਗਾ।
ਜੀ।
ਚੀਜ਼ ਵਾਲਾ ਸਮੋਸਾ ਬਣਾਉਣ ਵਾਲਾ ਮੈਂ ਹੀ ਹਾਂ, ਪਾਲਕ ਪਨੀਰ ਵਾਲਾ ਸਮੋਸਾ ਬਣਾਉਣ ਵਾਲਾ ਮੈਂ ਹੀ ਹਾਂ। ਤੇ ਹੋਰ ਵੀ ਸਮੋਸੇ ਤੁਹਾਨੂੰ ਆਉਣ ਵਾਲੇ ਟਾਈਮ 'ਚ ਬਹੁਤ ਤਰ੍ਹਾਂ ਤਰ੍ਹਾਂ ਦੇ ਸਮੋਸੇ ਖਾਣ ਨੂੰ ਮਿਲਦੇ।
ਪਰ ਵਿਪਨ ਜੀ, ਹਰ ਮੁਹੱਲੇ ਦੇ ਮੋੜ ਤੇ, ਹਰ ਸ਼ਹਿਰ ਦੇ ਮੋੜ ਤੇ, ਹਰ ਬਾਜ਼ਾਰਾਂ ਦੇ ਵਿੱਚ ਆਲੂ ਵਾਲੇ ਸਮੋਸੇ ਹੀ ਜ਼ਿਆਦਾਤਰ ਮਿਲਦੇ ਨੇ, ਪਰ ਤੁਸੀਂ ਤਾਂ ਸਾਰਾ ਆਂਦੇ ਨੇ ਵਿਧੀ ਬਦਲਤੀ ਆ ਸਮੋਸਿਆਂ ਦੀ। ਆਲੂ ਵਾਲੇ ਸਮੋਸੇ ਤੋਂ ਹੁਣ ਸਿੱਧਾ ਪਨੀਰ ਵਾਲੇ ਸਮੋਸੇ ਜਾਂ ਚੀਜ਼ ਵਾਲੇ ਸਮੋਸੇ ਬਣਾਤੇ, ਪੀਜ਼ੇ ਵਾਲੇ ਸਮੋਸੇ ਬਣਾਤੇ ਨੇ। ਤਾਂ ਪੀਜ਼ੇ ਵਾਲਾ ਸਮੋਸਾ ਜਿਹੜਾ ਬਣਾਉਣ ਦਾ ਮਨ ਦੇ ਵਿੱਚ ਵਿਚਾਰ ਕਿਵੇਂ ਆਇਆ? ਇਹ ਕਿੱਥੋਂ ਦੀ ਰੈਸਪੀ ਹੈ?
ਇਹ ਹੈਗੀ ਆ, ਕੀ ਕਹਿੰਦੇ ਆ, ਰਾਜਸਥਾਨ ਦੀ। ਅਰੇ ਪੀਜ਼ਾ ਤਾਂ ਮੈਂ ਬੋਲਿਆ ਚੱਲਿਆ ਪੀਜ਼ਾ ਸਾਰੇ ਹੀ ਖਾ ਹੀ ਰਹੇ ਆ, ਕੀ ਕਹਿੰਦੇ ਆ, ਮੈਂ ਕੁਛ ਯਾਰ ਅਲੱਗ ਲਿਆ ਸਕਾਂ।
ਹੂੰ
ਮੈਂ ਨਾ ਕਾਫੀ ਚੀਜ਼ਾਂ ਮੈਂ ਸੋਚਦਾ ਰਿਹਾ, ਮੈਂ ਨਾ ਚਾਹ ਦਾ ਸਿਸਟਮ ਚਲਾਇਆ ਹੈ, ਚਾਹ ਵੇਚਦਾ ਪਈ ਯਾਰ, ਮੈਂ ਲੋਕਾਂ ਨੂੰ ਯਾਰ ਕੁਛ ਅਲੱਗ ਖਵਾ ਸਕਾਂ ਯਾਰ, ਕੁਝ ਕੁਝ ਖਵਾਈਏ ਯਾਰ, ਨਵਾਂ ਚੀਜ਼ ਖਵਾਈਏ ਕੁਝ।
ਹੂੰ ਹੂੰ ਹੂੰ
ਤੇ ਮੈਂ ਸੋਚਦਾ ਰਿਹਾ, ਮੈਂ ਆਹ ਚੀਜ਼ ਐਕਸਪਲੋਰ ਕਰਦੇ ਕਰਦੇ ਤਿੰਨ ਸਾਲ ਲੱਗ ਗਏ ਕਿ ਸੋਚ ਸੋਚ ਕੇ ਕੀ ਕਰਾਂ, ਕੀ ਕਰਾਂ, ਕੀ ਕਰਾਂ, ਚਾਹ ਦੇ ਨਾਲ ਕੀ ਕਰਾਂ।
ਹੂੰ
ਸਾਰੇ ਕਹਿੰਦੇ ਸੀ ਚਾਹ ਦੇ ਨਾਲ ਸੈਂਡਵਿਚ ਦੇ।
ਪੀਜ਼ਾ ਵਾਲਾ ਸਮੋਸਾ ਜਿਹੜਾ, ਇਹਦੇ ਵਿੱਚ ਪਾਉਂਦੇ ਕੀ ਹੋ ਤੁਸੀਂ?
ਇਹਦੇ ਵਿੱਚ ਪੀਜ਼ੇ ਦਾ ਸਾਰਾ ਮਟੀਰੀਅਲ ਪੈਂਦਾ, ਚੀਜ਼ ਵੀ ਪੈਂਦਾ ਹੈ, ਬੈਲ ਪੇਪਰ ਵੀ ਪੈਂਦੇ ਨੇ, ਉਸਦਾ ਕੋਰਨ ਵੀ ਪੈਂਦੇ ਨੇ, ਹੋਰ ਵੀ ਜੋ ਵੀ ਐਡ ਕਰਾਉਣਾ ਚਾਹੁੰਦੇ ਨੇ, ਐਲੋਪਿਨੋ, ਠੀਕ ਹੈ, ਔਰ ਬਲੈਕ ਓਲਿਵ ਵਗੈਰਾ ਐਡ ਕਰਾਉਣਾ ਚਾਹੁੰਦੇ, ਸਾਰਾ ਕੁਝ ਐਡ ਹੈਗਾ ਇਹ 'ਚ।
ਜੀ। ਹੂੰ ਹੂੰ। ਮਤਲਬ ਪੀਜ਼ੇ ਦਾ ਟੇਸਟ ਹੁਣ ਸਮੋਸੇ ਦੇ ਵਿੱਚ ਆਏਗਾ, ਲੇਅਰ ਵੈਸੀ ਰਹੇਗੀ ਪੀਜ਼ੇ ਦੀਆਂ ਲਈ?
ਹਾਂਜੀ, ਨਹੀਂ ਨਹੀਂ, ਆਹੋ ਜਿਵੇਂ ਲੇਅਰ ਨਿਕਲਦੀ ਹੈ ਨਾ, ਉਵੇਂ ਸੇਮ ਚੀਜ਼ ਨਿਕਲੇਗੀ ਪੀਜ਼ਾ, ਕੀ ਕਹਿੰਦੇ, ਪੀਜ਼ਾ ਸਮੋਸੇ 'ਚ।
ਹਾਂ। ਅੱਛਾ, ਤਾਂ ਮੈਨੂੰ ਇਹ ਦੱਸੋ, ਰਾਈਡਰ ਚਾਹ ਵਾਲੇ ਦੇ ਨਾਮ ਨਾਲ ਜਾਣੇ ਜਾਂਦੇ ਸੀ, ਉਦੋਂ ਤੁਸੀਂ ਸੱਤ ਤਰ੍ਹਾਂ ਦੀਆਂ ਚਾਵਾਂ ਬਣਾਉਂਦੇ ਸੀ, ਤਾਂ ਹੁਣ ਸਮੋਸੇ ਕਿੰਨੇ ਤਰ੍ਹਾਂ ਦੇ ਬਣਾ ਰਹੇ ਹੋ?
ਹੁਣ ਮੈਂ ਸੱਤ ਤਰ੍ਹਾਂ ਦੇ ਚਾਵਲ ਬਣਾਉਂਦਾ, ਹੁਣ ਸੱਤ ਤਰ੍ਹਾਂ ਦੇ ਸਮੋਸੇ ਬਣਾ ਰਿਹਾ।
ਕਿਹੜੇ ਕਿਹੜੇ ਨੇ?
ਤੇ ਇੱਕ ਹੈਗਾ ਆਪਣੇ ਸਮੋਸਾ ਹੈਗਾ ਵਾ ਪੀਜ਼ਾ, ਕੀ ਕਹਿੰਦੇ, ਚੀਜ਼ ਕੋਰਨ ਪੀਜ਼ਾ ਸਮੋਸਾ, ਇੱਕ ਪੀਜ਼ਾ ਸਮੋਸਾ, ਇੱਕ ਪਾਲਕ ਪਨੀਰ ਸਮੋਸਾ।
ਹੂੰ
ਤੇ ਹਜੇ ਅਸੀਂ ਚਾਰ ਸਟਾਰਟ ਕੀਤੇ ਹੋਏ ਆ। ਹੁਣ ਸਟਾਰਟ ਹੋਣਗੇ ਚੋਕਲੇਟ ਸਮੋਸਾ, ਠੀਕ ਹੈ, ਉਸ ਤੋਂ ਬਾਅਦ ਡਰਾਈ ਫਰੂਟ ਸਮੋਸਾ, ਫਿਰ ਉਸ ਤੋਂ ਬਾਅਦ ਵੈਜੀਟੇਬਲ ਸਮੋਸਾ, ਜਿਹਦੇ ਵਿੱਚ ਚੀਜ਼ ਵੀ ਹੋਏਗਾ, ਪਨੀਰ ਦੀ ਕੁਆਂਟੀਟੀ ਸਿਰਫ ਪਨੀਰ ਹੀ ਪਨੀਰ, ਉਸ ਮੱਖਣੀ ਪਨੀਰ ਸਮੋਸਾ, ਫਿਰ ਚਿੱਲੀ ਪਨੀਰ ਸਮੋਸਾ, ਫਿਰ ਮਨਚੂਰੀਅਨ ਸਮੋਸਾ।
ਹੂੰ ਹੂੰ ਹੂੰ।
ਤੁਹਾਨੂੰ ਇੰਨੀ ਵੈਰਾਈਟੀਆਂ ਖਵਾ ਦਾਂਗਾ ਨਾ ਕਿ ਲੋਕੀ ਕਹਿੰਦੇ ਖਾਈਏ ਤੇ ਕੀ ਖਾਈਏ।
ਵਿਪਨ ਜੀ, ਇੰਜੀਨੀਅਰ ਦੀ ਪੜ੍ਹਾਈ ਤੋਂ ਬਾਅਦ ਸਮੋਸੇ ਤਲਣਾ, ਤਾਂ ਰਿਸ਼ਤੇਦਾਰ ਭੈਣ ਭਰਾ ਵੀ ਆਉਂਦੇ ਹੋਣਗੇ, ਯਾਰ ਦੋਸਤ ਵੀ ਆਉਂਦੇ ਹੋਣਗੇ, ਕਿੰਨਾ ਜੇ ਤਾਨੇ ਮਿਹਣੇ ਮਾਰਦੇ ਕਿ ਯਾਰ ਇੰਜੀਨੀਅਰ ਮੁੰਡਾ ਸੀ ਪਰ ਅੱਜ ਉਹ ਸਮੋਸੇ ਤਲਣ ਡਿਆ?
ਮੈਂ ਤਾਂ ਕਹਾਂਗਾ ਇਸ ਤਾਨੇ ਮਾਰਦੇ ਮਾਰ ਲੈਣ, ਮੈਂ ਤਾਂ ਕਹਿੰਦਾ ਹੋਰ ਮਾਰ ਲੈਣ, ਜਿੰਨਾ ਮਾਰ ਸਕਦੇ ਮਾਰ ਲੈਣ।
ਹੂੰ ਹੂੰ
ਮੈਂ ਨਹੀਂ ਕੀ ਕਹਿੰਦੇ ਮੈਨੂੰ ਨਾ ਮੈਨੂੰ ਨਾ ਪਿੰਚ ਕਰਨ ਕੀ ਕਹਿੰਦੇ, ਮੈਂ ਤਾਂ ਮੈਂ ਨਹੀਂ ਪਿੱਛੇ ਹਟਣ ਵਾਲਾ।
ਜੀ।
ਮੈਨੂੰ ਤਾਂ ਇਸ ਚੀਜ਼ ਦਾ ਕੰਮ ਹੈ ਵੀ ਮਿਲੇ ਨਾ ਮਿਲੇ, ਮਗਰ ਮੈਂ ਖੁਸ਼ ਹਾਂ, ਵਧੀਆ ਚੱਲ ਰਿਹਾ ਵਾ, ਰੋਟੀ ਚੱਲ ਰਹੀ ਆ, ਐਸ਼ ਕਰ ਰਿਹਾ, ਘੁੰਮਣ ਜਾ ਰਿਹਾ, ਕੀ ਨਹੀਂ ਕਰ ਰਿਹਾ ਮੈਂ।
ਹੂੰ ਹੂੰ
ਕੰਮ ਦੇ ਨਾਲ ਹਰ ਚੀਜ਼ ਹਰ ਚੀਜ਼ ਪੂਰੀ ਕਰ।
ਪਰ ਮ- ਅਹ ਪਿਤਾ ਜੀ ਦਾ ਦਿਲ ਨਹੀਂ ਟੁੱਟਾ ਜੇ ਮੁੰਡੇ ਨੂੰ ਇੰਜੀਨੀਅਰ ਬਣਾਇਆ ਸੀ ਤਾਂ ਅੱਜ ਸਮੋਸੇ ਤਲਣੇ ਪੈ ਰਹੇ ਆ?
ਮਾਪਿਆਂ ਦਾ ਦਿਲ ਤੇ ਟੁੱਟਣਾ ਹੀ ਟੁੱਟਣਾ ਵਾ।
ਜੀ।
ਉਹ ਤੇ ਵਿਚਾਰੇ ਕੀ ਕਹਿੰਦੇ ਆ, ਥੋੜਾ ਹੋਇਆ ਉਹਨਾਂ ਨੂੰ ਕੀ ਕਹਿੰਦੇ ਯਾਰ ਆਹ ਕਿਉਂ ਕਰ ਰਿਹਾ।
ਹੂੰ
ਮਾਪਿਓ ਤੇ ਚਾਹੁੰਦੇ ਨਹੀਂ ਆ ਚੀਜ਼ਾਂ, ਕੋਈ ਵੀ ਨਹੀਂ ਚਾਹੁੰਦਾ ਮਾਪਿਓ ਦਾ ਕੀ ਕਹਿੰਦੇ ਇੰਨੀ ਮਿਹਨਤ ਕਰੇ, ਇੰਨਾ ਪੜ੍ਹਾ ਲਿਆ।
ਹੂੰ
ਉਹ ਤਾਂ ਹਰ ਕੋਈ ਚਾਹੁੰਦਾ ਕਿ ਯਾਰ ਮੈਂ ਮੁੰਡੇ ਨੂੰ ਨਾ ਪੜ੍ਹਾ ਲਿਖਾ ਕੇ ਨਾ ਇੰਨਾ ਕਾਮਯਾਬ ਕਰਦਾ ਕਿ ਉਹ ਆਪਣੇ ਆਪ ਬਲ ਆਪਣੇ ਪੈਰਾਂ ਤੇ ਖਲੋ ਜੇ।
ਹੂੰ
ਮਗਰ ਮੇਰਾ ਤਾਂ ਇਹੀ ਸੁਪਨਾ ਹੈਗਾ ਕਿ ਮੈਂ ਇੱਕ ਸ਼ੈਫ ਬਣਾ, ਕੁਛ ਅਲੱਗ ਕਰਾਂ ਲਾਈਫ ਦੇ ਵਿੱਚ, ਇੱਕ ਆਪਣੀ ਸਟੋਰੀ ਕ੍ਰੀਏਟ ਕਰਾਂ ਕਿ ਮੈਂ ਲਾਈਫ ਦੇ ਵਿੱਚ ਆਹ ਕੀਤਾ ਹੈ, ਮੈਂ ਅੱਗੇ ਦੱਸ ਸਕਾਂ ਲੋਕਾਂ ਨੂੰ ਮੈਂ ਆਹ ਕੀਤਾ ਹੈ, ਇਹ ਆਪਣੇ ਬਲਬੂਤੇ ਕੀਤਾ ਹੈ।
ਤਾਂ ਤਾਂ ਜ਼ਰੂਰ ਜੀ, ਇਹ ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੀਆਂ ਸਾਂਝੀਆਂ ਜਾ ਰਿਹਾ ਹੈ। ਮੁੰਡਾ ਇੰਜੀਨੀਅਰ ਆ, ਤਾਂ ਇੰਜੀਨੀਅਰ ਤੋਂ ਬਾਅਦ ਸਮੋਸਾ ਤਲਦਾ ਵੀ ਹੈ ਤੇ ਵੇਲਦਾ ਵੀ ਆ, ਤਾਂ ਹੱਥੀਂ ਜਿਹੜੀ ਹੈ ਮਿਹਨਤ ਨੂੰ ਤਰਜੀਹ ਦੇ ਰਿਹਾ ਹੈ। ਠੀਕ ਹੈ, ਜ਼ਰੂਰੀ ਹੈ ਜੇ ਮਿਹਨਤ ਨੂੰ ਤਰਜੀਹ ਦੇਣੀ ਚਾਹੀਦੀ ਹੈ, ਪਰ ਇੰਜੀਨੀਅਰ ਮੁੰਡਾ ਜਦੋਂ ਸਮੋਸੇ ਤਲਦਾ ਤਾਂ ਹੈਰਾਨੀ ਤਾਂ ਜ਼ਰੂਰ ਹੁੰਦੀ ਹੈ। ਹਾਂਜੀ।
ਕੰਮ ਕੋਈ ਛੋਟਾ ਤੇ ਹੁੰਦਾ ਨਹੀਂ ਸਰ।
ਜੀ।
ਕੰਮ ਦੇਖਣ ਮੈਂ ਕਹਿ ਰਿਹਾ ਵਾਂ ਕੋਈ ਵੀ ਕੰਮ ਕੋਈ ਵੀ ਕੰਮ ਕਰੋ। ਮੈਂ ਤਾਂ ਪਹਿਲਾਂ ਸਟਾਰਟਿੰਗ ਰੇਹੜੀ ਤੋਂ ਕੀਤੀ ਸੀ ਤੇ ਅੱਜ ਮੈਂ ਪਹਿਲਾਂ ਮਾਲ ਦੇ ਵਿੱਚ ਵੀ ਕੀਤੀ।
ਹੂੰ ਹੂੰ
ਅੱਜ ਮੈਂ ਇਸ ਜਗ੍ਹਾ ਤੇ ਮਾਲ ਬੰਦ ਹੋਣ ਦੀ ਵਜ੍ਹਾ ਤੋਂ ਮੈਂ ਚਲੋ ਕੀ ਕਹਿੰਦੇ ਇੱਧਰ ਆ ਗਿਆ, ਨਹੀਂ ਤੇ ਮਾਲ ਦੇ ਵਿੱਚ ਬੜਾ ਵਧੀਆ ਚੱਲ ਰਿਹਾ ਸੀ ਉੱਥੇ ਵੀ। ਮੈਂ ਕੁਛ ਅਲੱਗ ਇੱਥੇ ਇਸ ਰੋਡ ਤੇ ਆਇਆ ਨਾ, ਮੈਨੂੰ ਹੋਰ ਜ਼ਿਆਦਾ ਬਹੁਤ ਜ਼ਿਆਦਾ ਫਾਇ- ਕੀ ਕਹਿੰਦੇ ਫਾਇਦਾ ਇਸ ਚੀਜ਼ ਦਾ ਹੈਗਾ ਕਿ ਲੋਕੀ ਮੈਨੂੰ ਹੋਰ ਜਾਣਨ ਲੱਗ ਪਏ ਆ।
ਹੂੰ ਹੂੰ ਹੂੰ
ਅੱਜ ਪਹਿਲਾਂ ਰਾਈਡਰ ਚਾਹ ਵਾਲੇ ਦੇ ਨਾਲ, ਅੱਜ ਰਾਈਡਰ ਸਮੋਸੇ ਵਾਲੇ ਦੇ ਨਾਮ ਤੋਂ ਜਾਣਨ ਨੇ ਜਾਣਨ ਦੇ ਨੇ।
ਰਾਈਡ ਸਮੋਸੇ ਵਾਲੇ ਤੇ। ਤੇ ਮੈਨੂੰ ਇਹ ਦੱਸੋ, ਇਹ ਰਾਈਡ ਦੇ ਨਾਲ ਨਾਲ ਜਦੋਂ ਰਾਈਡ ਰਾਈਡ ਤੇ ਜਾਂਦੇ ਸੀ ਤੁਸੀਂ, ਚਾਹੇ ਪਹਾੜਾਂ 'ਚ ਚਾਹੇ ਮੈਦਾਨੀ ਏਰੀਆ 'ਚ, ਕਿਤੇ ਵੀ ਜਾਂਦੇ ਸੀ, ਤਾਂ ਉੱਥੋਂ ਨੌਲੇਜ ਮਿਲਦਾ ਸੀ ਇਹਨਾਂ ਚੀਜ਼ਾਂ ਦਾ?
ਹਾਂਜੀ ਹਾਂ, ਕਾਫੀ ਚੀਜ਼ਾਂ ਮੈਂ ਮੈਗੀ ਵਗੈਰਾ ਕਾਫੀ ਚੀਜ਼ਾਂ ਸਿੱਖ ਕੇ ਆਇਆ ਬਾਹਰੋਂ, ਠੀਕ ਹੈ।
ਹੂੰ
ਤੇ ਉਸ ਤੋਂ ਬਾਅਦ ਮੈਂ ਚਾਹ ਵੀ ਪਹਾੜਾਂ ਤੋਂ ਸਿੱਖੀ ਮੈਂ ਆ ਕੇ, ਹੁਣ ਸਮੋਸੇ ਸਿੱਖ ਕੇ ਆ ਗਿਆ।
ਠੀਕ ਹੈ। ਹੁਣ ਰਾਈਡ ਨੂੰ ਟਾਈਮ ਦੇ ਪਾਉਂਦੇ ਹੋ?
ਹਾਂ, ਆਏ ਮੈਂ ਕੀ ਕਹਿੰਦੇ ਗਿਆ ਸੀ, ਅ, ਮਈ 'ਚ ਗਿਆ ਸੀ ਘੁੰਮਣ, ਘੁੰਮ ਫਿਰ ਕੇ ਆਇਆ ਉੱਥੋਂ।
ਹੂੰ ਹੂੰ ਹੂੰ।
ਕੀ ਕਹਿੰਦੇ ਘੁੰਮਣਾ ਫਿਰਨਾ ਤਾਂ ਚੱਲਦਾ ਰਹੇਗਾ ਹੁਣ।
ਵਿਪਨ ਜੀ, ਜ਼ਿਆਦਾਤਰ ਜਦੋਂ ਵਧੀਆ ਟੇਸਟ ਦੀ ਗੱਲ ਆਉਂਦੀ ਆ ਜਾਂ ਵਧੀਆ ਚੀਜ਼ਾਂ ਦੀ ਆਉਂਦੀ ਆ, ਤਾਂ ਹੈਲਥੀ ਚੀਜ਼ਾਂ ਦੀ ਆਉਂਦੀ ਆ, ਤਾਂ ਉਹਨਾਂ ਦੇ ਰੇਟ ਦਾ ਵੀ ਜ਼ਰੂਰ ਅੰਦਾਜ਼ਾ ਲਾਇਆ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ।
ਆਮ ਬੰਦੇ ਦੀ ਜੇਬ ਦੇ ਵਿੱਚ ਆਉਂਦੇ ਨੇ ਇਹ ਸਮੋਸੇ, ਮਤਲਬ ਇਹ ਬਜਟ ਦੇ ਵਿੱਚ ਆ ਜਾਂਦੇ ਨੇ ਜਾਂ ਨਹੀਂ ਆਉਂਦੇ ਨੇ?
ਦੇਖੋ ਕੀ ਕਹਿੰਦੇ ਆ, ਤੁਸੀਂ ਮੰਨ ਕੇ ਚਲੋ ਮੈਕਡੋਨਲਡ ਆ, ਡੋਮਿਨੋਜ਼ ਆ, ਕੀ ਕਹਿੰਦੇ ਪੀਜ਼ਾ ਪੀਜ਼ਾ ਵਾਲੇ ਕਾਫੀ ਹੈਗੇ ਆ, ਤੇ ਉਹ ਤੁਹਾਨੂੰ ਪਤਾ ਸੌ ਤੋਂ ਉੱਤੇ ਉੱਤੇ ਚੀਜ਼ਾਂ ਹੈਗੀਆਂ।
ਹੂੰ ਜੀ। ਹੂੰ
ਵੀ ਮੈਂ ਉਹੀ ਪੀਜ਼ਾ ਚੀਜ਼ ਨੂੰ ਨਾ ਇੱਥੇ ਭਰ ਕੇ ਨਾ ਮੈਂ ਪੱਚੀ ਰੁਪਏ ਦਾ ਵੇਚ ਰਿਹਾ।
ਇਹ ਹੁਣ ਕਿਹੜਾ ਸਮੋਸਾ ਜੀ?
ਇਹ ਹੈਗਾ ਆਪਣਾ ਆਲੂ ਵਾਲਾ ਸਮੋਸਾ ਹੈਗਾ, ਇਹ ਆਲੂ ਵਾਲਾ ਹੈਗਾ।
ਇਹ ਆਲੂ ਵਾਲਾ ਹੈ।
ਕੀ ਕਹਿੰਦੇ ਆ, ਪੀਜ਼ਾ ਸਮੋਸਾ ਹਜੇ ਬਣਾ ਰਹੇ ਨੇ, ਹੋਰ ਆਰਡਰ ਹੈਗੇ ਆ, ਉਹ ਬਣਾ ਰਹੇ ਆ।
ਅੱਛਾ, ਠੀਕ ਹੈ। ਹੂੰ
ਤੇ ਉਸ ਤੋਂ ਬਾਅਦ ਕੀ ਕਹਿੰਦੇ ਆਪਣਾ ਪਨੀਰ ਸਮ- ਅਹ ਪਾਲਕ ਪਨੀਰ ਸਮੋਸਾ। ਮੈਂ ਕਹਿ ਰਿਹਾ ਲੋਕਾਂ ਨੂੰ ਉੱਥੇ ਮੈਕਡੀ ਦੇ ਦੇਖੋ ਸੌ ਰੁਪਏ ਕਰ ਤੇ ਪੱਚੀ ਰੁਪਏ ਦੇ ਵਿੱਚ ਆਰਾਮ ਨਾਲ ਖਾ ਲੇਗਾ, ਢਿੱਡ ਵੀ ਭਰ ਲੇਗਾ।
ਹੂੰ ਹੂੰ ਮਤਲਬ ਕਿ ਤੁਸੀਂ ਭੁਲਾ ਦੇਣੇ ਨੇ ਆਲੂ ਵਾਲੇ ਸਮੋਸੇ ਨੂੰ।
ਆਲੂ ਵਾਲੇ ਤੇ ਬਿਲਕੁਲ ਹੀ ਭੁਲਾ ਦੇਣੇ ਨਾ।
ਸਮੋਸੇ ਦਾ ਤੇ ਆਲੂ ਦਾ ਆਂਦੇ ਪਿਆਰ ਬੜਾ ਮੰਨਿਆ ਜਾਂਦਾ ਹੈ, ਬਿਨਾਂ ਆਲੂ ਤੋਂ ਸਮੋਸਾ ਨਹੀਂ ਸੀ ਬਣਦਾ ਤੇ ਸਮੋਸੇ ਦੇ ਵਿੱਚ ਆਲੂ ਨਾ ਪਵੇ ਤੇ ਆਂਦੇ ਸਮੋਸੇ ਦਾ ਟੇਸਟ ਨਹੀਂ ਆਉਂਦਾ। ਪਰ ਤੁਸੀਂ ਤਾਂ ਪੀਜ਼ੇ ਦੀ ਸਮ- ਜਿਹੜਾ ਅਹ, ਸਾਰਾ ਟੇਸਟ ਉਹ ਪਾਤਾ
ਦੇ- ਤੁਸੀਂ ਆ ਖਾ ਕੇ ਦੇਖੋਗੇ, ਕਹਿੰਦੇ ਆਲੂ ਤੇ ਬਿਲਕੁਲ ਹੀ ਭੁੱਲ ਜਾਓਗੇ ਨਾ।
ਹੈ।
ਆਲੂ ਵਾਲਾ ਕਹਿੰਦੇ ਆਲੂ ਵਾਲਾ ਵੀ ਹੁੰਦਾ ਹੈ, ਆਹ ਖਾਈਏ, ਆਹ ਖਾਣਾ ਹੈਗਾ।
ਮਤਲਬ ਇਹ ਇਹ ਆਪਾਂ ਜੇ ਅਹ, ਵਧੀਆ ਲਫ਼ਜ਼ਾਂ 'ਚ ਬੋਲੀਏ, ਇੰਜੀਨੀਅਰ ਵਾਲੀ ਜਿਹੜੀ ਪੜ੍ਹਾਈ ਹੈ ਇੱਧਰ ਲਾਤੀ ਸੀ, ਸਮੋਸੇ ਨੂੰ ਹੀ ਇੰਜੀਨੀਅਰ ਦੇ ਰੂਪ ਦੇ ਵਿੱਚ ਬਦਲਦਾ, ਸਮੋਸੇ ਦਾ ਰ- ਅਹ, ਸਾਰਾ ਬਦਲਦਾ, ਮਟੀਰੀਅਲ ਹੀ ਬਦਲਦਾ ਤੁਸੀਂ ਦਾ।
ਓਏ ਦੇਖੋ ਕੀ ਕਹਿੰਦੇ ਆ, ਜਦ ਪੜ੍ਹਾਈ ਇੱਕ ਬੰਦਾ ਨਾ ਜਦੋਂ ਪੜ੍ਹਦਾ ਨਾ, ਪੜ੍ਹਾਈ ਇਹ ਨਹੀਂ ਕਿ ਨੌਕਰੀ ਕਰਨ ਵਾਸਤੇ, ਪੜ੍ਹਾਈ ਨੌਲੇਜ ਵਾਸਤੇ ਹੁੰਦੀ ਹੈ ਕਿ ਜਿੰਨੀ ਕਿ ਜ਼ਿਆਦਾ ਨੌਲੇਜ ਮਿਲ ਸਕੇ ਸਾਨੂੰ, ਠੀਕ ਹੈ।
ਹੂੰ ਜੀ, ਸਹੀ ਗੱਲ ਹੈ। ਹੂੰ ਹੂੰ
ਤੇ ਮੈਂ ਤਾਂ ਇਹੀ ਚਾਹੂੰਗਾ ਕਿ ਇਹਦੇ ਇੱਥੋਂ ਨੌਲੇਜ, ਪੜ੍ਹਾਈ ਤੋਂ ਨੌਲੇਜ ਮਿਲ ਗਈ, ਆਹ ਨੌਲੇਜ ਦਾ ਮੈਂ ਫਾਇਦਾ ਚੱਕਣ।
ਤਾਂ ਰੇਟ ਜ਼ਰੂਰ ਦੱਸ ਦਿਓ ਤੁਹਾਡੇ ਜਿਹੜੇ ਸਰੋਤੇ ਤੁਹਾਨੂੰ ਦੇਖ ਰਹੇ ਨੇ, ਕਿਉਂਕਿ ਅੰਮ੍ਰਿਤਸਰ ਜਿਹੜੀ ਹੈ ਦੂਰ ਦਰਾਡੇ ਤੋਂ ਜਿੱਥੇ ਅਹ, ਸੈਲਾਨੀ ਆਉਂਦੇ ਨੇ, ਟੂਰਿਸਟ ਆਉਂਦੇ ਨੇ, ਉੱਥੇ ਹੀ ਦਰਬਾਰ ਸਾਹਿਬ ਵਾਸਤੇ ਬਹੁਤ ਸਾਰੀਆਂ ਸੰਗਤਾਂ ਵੀ ਮੱਥਾ ਟੇਕਣ ਲਈ ਆਉਂਦੀਆਂ ਨੇ। ਤਾਂ ਆਪਣਾ ਐਡਰੈਸ ਦੱਸੋ, ਜਿਹੜੇ ਵੀ ਇੱਥੇ ਆ ਰਹੇ ਨੇ ਅੰਮ੍ਰਿਤਸਰ ਸਾਹਿਬ, ਇੱਥੇ ਸਮੋਸਿਆਂ ਦਾ ਟੇਸਟ ਵੀ ਜ਼ਰੂਰ ਲੈਣ, ਜ਼ਰੂਰ ਆਪਣਾ ਐਡਰੈਸ ਦੱਸਿਓ ਤੇ ਰੇਟ ਵੀ ਦੱਸ ਦਿਓ।
ਆ ਜ਼ਰੂਰ ਸਰ।
ਜੀ।
ਮੇਰਾ ਕੀ ਕਹਿੰਦੇ ਸੈਲੀਬ੍ਰੇਸ਼ਨ ਮਾਲ ਹੈਗਾ, ਸੈਲੀਬ੍ਰੇਸ਼ਨ ਬਿਲਕੁਲ ਬੈਕ ਸਾਈਡ ਹੀ ਹੈਗਾ ਡਾਇਮੰਡ ਹੋਟਲ, ਉਹਦੇ ਸਾਹਮਣੇ ਮੈਂ ਲਾਇਆ ਹੋਇਆ ਆਪਣਾ, ਠੀਕ ਹੈ।
ਹੂੰ ਹੂੰ
ਉਸ ਤੋਂ ਬਾਅਦ ਆਪਣਾ ਇਹ ਜਿਹੜਾ ਪੀਜ਼ਾ ਸਮੋਸਾ ਪੱਚੀ ਰੁਪਏ ਦਾ, ਪਾਲਕ ਪਨੀਰ ਸਮੋਸਾ ਵੀਹ ਰੁਪਏ ਦਾ ਤੇ ਚੀਜ਼ ਸਮੋਸਾ ਪੱਚੀ ਰੁਪਏ ਦਾ, ਬਾਕੀ ਅ, ਆਲੂ ਵਾਲਾ ਸਮੋਸਾ ਦਸ ਰੁਪਏ ਦਾ, ਬਾਕੀ ਸਾਰੇ ਜਿੰਨੇ ਵੀ ਸਮੋਸੇ ਹੈਗੇ ਵੀਹ ਰੁਪਏ ਦੇ ਹੈਗੇ।
ਮੈਨੂੰ ਇਹ ਦੱਸੋ, ਹਰੇ ਹਰੇ ਸਮੋਸੇ ਸਿਰਫ ਤੁਸੀਂ ਵੇਚੋਗੇ, ਵੇਚ ਰਹੇ ਹੋ ਜਾਂ ਹੋਰ ਵੀ ਵੇਚ ਰਹੇ ਹੋ ਜੀ?
ਨਹੀਂ, ਇਸ ਵੇਲੇ ਤਾਂ ਕੋਈ ਨਹੀਂ ਵੇਚ ਰਿਹਾ ਵਾ।
ਹੂੰ
ਇਸ ਵੇਲੇ ਇੱਥੇ ਆਈ ਤੇ ਮੈਂ ਤੇ ਇੱਕ ਅੰਕਲ ਹੈਗੇ ਬਲਦੇਵ ਸਿੰਘ, ਉਹ ਜਿੰਨਾ ਨਾਮ ਹੈਗਾ ਵਾ, ਅਸੀਂ ਦੋਵੇਂ ਜਾਣੇ ਵੇਚ ਰਹੇ ਇੱਥੇ ਬਹਿ ਕੇ।
ਜੀ।
ਉਹ ਅੱਜ ਤੁਸੀਂ ਆਹ ਸੋਚੋ, ਤੁਸੀਂ ਤੁਹਾਨੂੰ ਤਾਂ ਇੱਕ ਚੀਜ਼ ਮੈਂ ਦੱਸਦਾ ਵਾਂ, ਸਭ ਤੋਂ ਵੱਡੀ ਚੀਜ਼ ਉਹਨਾਂ ਦਾ ਜਜ਼ਬਾ ਦੇਖੋ, ਬਹੱਤਰ ਸਾਲ ਦੀ ਉਮਰ ਤੋਂ ਬਾਅਦ ਵੀ ਅੱਜ ਕੰਮ ਕਰਨਾ ਚਾਹੁੰਦੇ ਨੇ, ਠੀਕ ਹੈ।
ਹੂੰ
ਰਿਟਾਇਰ ਫੌਜੀ ਨੇ, ਰਿਟਾਇਰ ਸੀਆਈਡੀ ਨੇ, ਠੀਕ ਹੈ। ਉਹ ਅੱਜ ਵੀ ਕਹਿੰਦੇ ਮੈਂ ਹੋਰ ਕੰਮ ਕਰਾਂ, ਉਹ ਕੰਮ ਨੂੰ ਲੈ ਕੇ ਹੋਰ ਅੱਗੇ ਵਧਾਂ।
ਜੀ।
ਉਹਨਾਂ ਦਾ ਜਜ਼ਬਾ ਹੀ ਨਹੀਂ ਖਤਮ ਹੋ ਰਿਹਾ ਕਿ ਮੈਂ ਹੋਰ ਕੰਮ ਕਰਾਂ।
ਹੂੰ
ਉਹ ਕੰਮ ਦੇ ਨਾਲ ਨਾਲ ਘੁੰਮਦੇ ਫਿਰਦੇ ਆ, ਐਸ਼ ਕਰਦੇ ਆਪਣੀ ਲਾਈਫ ਜੀਂਦੇ ਪਏ।
ਇਹ ਇਹ ਲਾਸਟ ਵਾਲਾ ਜੀ, ਤੁਹਾਡੇ ਸਮੋਸੇ ਜਿਹੜੇ ਨੇ, ਕਿਉਂਕਿ ਜ਼ਿਆਦਾਤਰ ਆਇਲ ਵਾਲੇ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਆਂਦੇ ਸਿਹਤ ਵਾਸਤੇ ਬੜੀਆਂ ਹਾਨੀਕਾਰਕ ਹੁੰਦੀਆਂ ਨੇ, ਹੈਲਦੀ ਨੇ ਸਮੋਸੇ ਤੁਹਾਡੇ?
ਹਾਂ
ਕਿਉਂਕਿ ਪਾਲਕ ਦਾ ਜਦੋਂ ਹਰੀਆਂ ਸਬਜ਼ੀਆਂ ਦਾ ਨਾਮ ਆ ਜਾਂਦਾ ਤਾਂ ਜਿਹੜੇ ਹੈਲਥ ਨਾਲ ਜੁੜ ਜਾਂਦੀਆਂ ਨੇ ਚੀਜ਼ਾਂ, ਕਿੰਨੇ ਕੁ ਹੈਲਦੀ ਨੇ?
ਸਰ, ਤੁਸੀਂ ਮੰਨਦਾ ਵਾਂ ਕੀ ਕਹਿੰਦੇ ਆ, ਸੋ- ਕੀ ਕਹਿੰਦੇ ਫਰਾਈ ਕੀਤੀਆਂ ਹੋਈਆਂ ਚੀਜ਼ਾਂ ਅਨਹੈਲਦੀ ਨੇ, ਮਗਰ ਨਾ ਮੈਂ ਜਿਸ ਹਿਸਾਬ ਨਾਲ ਬਣਾ ਰਿਹਾ ਨਾ, ਉਹਦੇ ਵਿੱਚ ਪਾਲਕ ਪਾ ਕੇ, ਠੀਕ ਹੈ, ਉਹਦੇ ਵਿੱਚ ਲਸਣ ਲਸਣ ਦਾ ਟੇਸਟ ਪਾ ਕੇ, ਉਹਦੇ ਜਿਹੜਾ ਘੋਟਾ ਲਾਈਦਾ ਨਾ, ਉਹਦਾ ਲਾਉਣ ਤੋਂ ਬਾਅਦ ਜਿਹੜਾ ਉਹਨੂੰ ਮਸਲ ਕੇ ਬਣਾਈਦਾ ਉਹਨੂੰ, ਕਿ ਲੋਕਾਂ ਨਾ ਸਮੋਸੇ ਇੱਕੋ ਹੀ ਮੈਦੇ ਖਾ ਖਾ ਕੇ ਆ ਗਏ, ਪਾਲਕ ਇੱਕ ਹਾਈ- ਅਹ ਢਿੱਡ ਵਾਸਤੇ ਵੀ ਸਹੀ ਰਹਿੰਦਾ।
ਹੂੰ ਜੀ ਜੀ। ਹੂੰ, ਹੂੰ, ਸਹੀ ਰਹਿੰਦਾ।
ਤੇ ਇੱਕ ਹੋਰ ਚੀਜ਼, ਮੈਂ ਜਦੋਂ ਮੇਰਾ ਸਮੋਸਾ ਖਾਓਗੇ ਨਾ ਤੇ ਆਇਲ ਆ ਵੇ ਲੋ, ਆਇਲ ਕਿੱਥੇ ਵੀ ਨਹੀਂ ਲੱਗਿਆ, ਆ ਵੇ ਲੋ, ਆਇਲ ਦਾ ਪੂਰਾ ਨਾਮ ਨਿਸ਼ਾਨ ਨਹੀਂ ਹੈ, ਨਾਮ ਇੱਕ ਨਾਮ ਨਿਸ਼ਾਨ ਨਹੀਂ ਗਾ ਆਇਲ ਦਾ।
ਹੂੰ ਜੀ ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਜੀ। ਤਾਂ ਜਰੂਰ ਜੀ, ਇਹ ਨੇ ਅੰਮ੍ਰਿਤਸਰ ਦੇ ਰਾਈਡਰ ਚਾਹ ਵਾਲੇ ਦੇ ਨਾਮ ਤੋਂ ਜਾਣੇ ਜਾਂਦੇ ਵਿਪਨ ਇੰਜੀਨੀਅਰ।
Thank you so
ਇੰਜੀਨੀਅਰ ਦੀ ਪੜ੍ਹਾਈ ਤੋਂ ਬਾਅਦ ਅੱਜ ਸਮੋਸੇ ਤਲਦੇ ਹੋਏ ਨਜ਼ਰ ਆ ਰਹੇ ਨੇ। ਪਿਤਾ ਜੀ ਦਾ ਸੁਪਨਾ ਸੀ ਮੁੰਡਾ ਇੰਜੀਨੀਅਰ ਬਣੇ, ਮੁੰਡੇ ਨੇ ਪਿਤਾ ਜੀ ਦਾ ਸੁਪਨਾ ਵੀ ਪੂਰਾ ਕੀਤਾ ਅਤੇ ਇੰਜੀਨੀਅਰ ਦੀ ਪੜ੍ਹਾਈ ਪੂਰੀ ਕੀਤੀ, ਪਰ ਉਸ ਤੋਂ ਬਾਅਦ ਵੀ ਰਾਈਡਰ ਚਾਹ ਵਾਲੇ ਦੇ ਨਾਮ ਨਾਲ ਜਾਣੇ ਜਾਂਦੇ ਨੇ। ਰਾਈਡ ਤੇ ਜਾਣਾ ਇਹਨਾਂ ਦਾ ਆਪਣਾ ਮਨ ਦਾ ਸ਼ੌਂਕ ਸੀ, ਪਰ ਨਾਲ ਦੀ ਨਾਲ ਹੀ ਆਪਣਾ ਬਿਜ਼ਨਸ ਸ਼ੁਰੂ ਕੀਤਾ, ਸੈਟਅਪ ਲਾਇਆ ਆਪਣਾ ਸਮੋਸਿਆਂ ਦਾ, ਤਾਂ ਜਿੱਥੇ ਸੱਤ ਤਰ੍ਹਾਂ ਦੇ ਸਮੋਸੇ ਵੇਚ ਰਹੇ ਨੇ ਅਤੇ ਇਹਨਾਂ ਦੇ ਹੈਲ- ਸਮੋਸੇ ਜਿਹੜੇ ਨੇ ਹੈਲਦੀ ਵੀ ਦੱਸੇ ਜਾ ਰਹੇ ਨੇ। ਜੇ ਤੁਸੀਂ ਵੀ ਅੰਮ੍ਰਿਤਸਰ ਸਾਹਿਬ ਆ ਰਹੇ ਹੋ ਤਾਂ ਜਰੂਰ ਇੱਥੇ ਵਿਜ਼ਿਟ ਕਰੋ ਅਤੇ ਇਹ ਸਮੋਸਿਆਂ ਦਾ ਆਨੰਦ ਮਾਣੋ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਅੰਮ੍ਰਿਤਸਰ।